ਦੁੱਲੇ ਭੱਟੀ ਨੂੰ ਅਕਸਰ ਸਿਰਫ ਲੋਹੜੀ ਦੇ ਤਿਉਹਾਰ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਪਰ ਦੁੱਲਾ ਭੱਟੀ ਉਹ ਸੂਰਮਾ ਸੀ ਜਿਸ ਨੇ ਉਸ ਸਮੇਂ ਮੁਗਲ ਬਾਦਸ਼ਾਹਾਂ ਨੂੰ ਵੀ ਭਾਜੜਾਂ ਪਾ ਕੇ ਰੱਖੀਆਂ। ਭੱਟੀ ਦਾ ਦਾਦਾ ਸੰਦਲ ਭੱਟੀ, ਜਿਹੜਾ ਕਿ ਮੁਗਲਾਂ ਨੇ ਕਤਲ ਕਰ ਦਿੱਤਾ ਸੀ, ਉਸ ਨੂੰ ਸ਼ਹੀਦ ਕਰ ਦਿੱਤਾ ਸੀ, ਤੇ ਉਸ ਤੋਂ ਬਾਅਦ ਦੁੱਲੇ ਭੱਟੀ ਦਾ ਪਿਓ ਫਰੀਦ ਭੱਟੀ, ਉਸ ਨੂੰ ਤਾਂ ਮੁਗਲਾਂ ਨੇ ਸ਼ਹੀਦ ਕਰਕੇ 3 ਦਿਨ ਉਸ ਦੀ ਲਾਸ਼ ਦੇ ਵਿੱਚ ਤੂੜੀ ਭਰ ਕੇ ਇੱਕ ਕਿਲੇ ਤੇ ਟੰਗ ਕੇ ਰੱਖਿਆ ਤਾਂ ਕਿ ਲੋਕਾਂ ਦੇ ਵਿੱਚ ਖੌਫ ਪੈਦਾ ਕੀਤਾ ਜਾ ਸਕੇ। ਤੇ ਇਸ ਤੋਂ ਬਾਅਦ ਕੀ ਹੁੰਦਾ? ਗੱਲ 16ਵੀਂ ਸਦੀ ਦੀ ਆ, ਜਦੋਂ ਮੁਗਲ ਹਕੂਮਤ ਹੁੰਦੀ ਸੀ ਤਾਂ ਉਹ ਪੰਜਾਬ ਦੇ ਕਿਸਾਨਾਂ ਕੋਲੋਂ ਟੈਕਸ ਵਸੂਲਦੇ ਸੀ। ਇਸ ਗੱਲ ਦਾ ਵਿਰੋਧ ਕਰਦਾ ਸੀ ਦੁੱਲਾ ਭੱਟੀ ਦਾ ਦਾਦਾ ਸੰਦਲ ਭੱਟੀ। ਉਹ ਕਹਿੰਦਾ ਸੀ ਕਿ ਧਰਤੀ ਸਾਡੀ, ਜ਼ਮੀਨ ਸਾਡੀ, ਫਸਲ ਸਾਡੀ, ਮਿਹਨਤ ਸਾਡੀ, ਤਾਂ ਅਸੀਂ ਤੁਹਾਨੂੰ ਲਗਾਨ ਕਿਉਂ ਦਈਏ, ਟੈਕਸ ਕਿਉਂ ਦਈਏ? ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਵੀ ਸਰਕਾਰ ਦਾ ਧੱਕੇ ਖਿਲਾਫ ਵਿਰੋਧ ਕਰਦਾ, ਉਸ ਦਾ ਸਰਕਾਰ, ਹਕੂਮਤ ਕੀ ਹਾਲ ਕਰਦੀ ਹੈ, ਉਹ ਭਾਵੇਂ ਉਦੋਂ ਦਾ ਵੇਲਾ ਸੀ ਚਾਹੇ ਅੱਜ ਦਾ ਵੇਲਾ। ਜਿਹੜਾ ਉਸ ਸਮੇਂ ਮੁਗਲ ਬਾਦਸ਼ਾਹ ਸੀ, ਉਹ ਕੀ ਕਰਦਾ? ਉਹ ਬੱਕੇ ਮਲਕੇਰੇ ਨੂੰ ਭੇਜਦਾ ਕਿ ਉਹ ਜਾ ਕੇ ਸੰਦਲ ਭੱਟੀ ਦਾ ਮੁਕਾਬਲਾ ਕਰੇ ਤੇ ਉਸ ਨੂੰ ਖਤਮ ਕਰ ਦੇਵੇ। ਤਾਂ ਮੁਗਲਾਂ ਦੀ ਤੇ ਸੰਦਲ ਭੱਟੀ ਵਿਚਕਾਰ ਇੱਕ ਝੜਪ ਹੁੰਦੀ ਹੈ ਤੇ ਸੰਦਲ ਭੱਟੀ ਦਾ ਸਾਥ ਦਿੰਦੇ ਨੇ ਉਸ ਦੇ ਆਸ-ਪਾਸ ਦੇ ਸਾਰੇ ਲੋਕ, ਜਿਸ ਵਿੱਚ ਇਸ ਝੜਪ ਦੇ ਵਿੱਚ ਸੰਦਲ ਭੱਟੀ ਦੀ ਜਿੱਤ ਹੋ ਜਾਂਦੀ ਆ ਤੇ ਮੁਗਲਾਂ ਦੀ ਹਾਰ ਹੋ ਜਾਂਦੀ ਆ। ਤੇ ਮੁਗਲ ਆਪਣੀ ਹਾਰ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਜਿਸ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਸੰਦਲ ਭੱਟੀ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੰਦੇ ਨੇ ਤੇ ਉਸ ਦੀ ਲਾਸ਼ ਨੂੰ ਉਸ ਦੇ ਪਿੰਡ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਸੰਦਲ ਭੱਟੀ ਦਾ ਪੁੱਤਰ, ਯਾਨੀ ਕਿ ਦੁੱਲਾ ਭੱਟੀ ਦਾ ਪਿਓ ਫਰੀਦ ਭੱਟੀ, ਉਹ ਵੀ ਮੁਗਲਾਂ ਦੇ ਨਾਲ ਲੜਦਾ ਰਹਿੰਦਾ। ਉਸ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦਰਬਾਰ ਵਿੱਚ ਬੁਲਾ ਕੇ ਧੋਖੇ ਨਾਲ ਸ਼ਹੀਦ ਕਰ ਦਿੱਤਾ ਜਾਂਦਾ ਤੇ ਉਸ ਦੀ ਲਾਸ਼ ਦੇ ਵਿੱਚ ਤੂੜੀ ਭਰ ਦਿੱਤੀ ਜਾਂਦੀ ਆ, ਉਸ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਵਿੱਚ ਤੂੜੀ ਭਰ ਦਿੱਤੀ ਜਾਂਦੀ ਆ ਤੇ ਲਾਹੌਰ ਤੇ ਇੱਕ ਕਿਲੇ ਦੇ ਉੱਪਰ 3 ਦਿਨ ਉਸ ਦੀ ਲਾਸ਼ ਨੂੰ ਟੰਗ ਕੇ ਰੱਖਿਆ ਜਾਂਦਾ ਤਾਂ ਕਿ ਲੋਕਾਂ ਦੇ ਵਿੱਚ ਖੌਫ ਪੈਦਾ ਕੀਤਾ ਜਾ ਸਕੇ ਕਿ ਜਿਹੜਾ ਵੀ ਹਕੂਮਤ ਖਿਲਾਫ ਆਵਾਜ਼ ਚੁੱਕੇਗਾ, ਉਸ ਦਾ ਕੀ ਹਾਲ ਹੋਵੇਗਾ। ਦੁੱਲੇ ਭੱਟੀ ਦਾ ਅਜੇ ਜਨਮ ਨਹੀਂ ਸੀ ਹੋਇਆ। ਦੁੱਲੇ ਭੱਟੀ ਦੀ ਮਾਂ ਲੱਧੀ, ਜਿਹੜੀ ਕਿ ਦਰ-ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ ਕਿ ਉਸ ਨੂੰ ਦੁੱਲੇ ਭੱਟੀ ਦੇ ਪਿਓ ਦੀ ਲਾਸ਼ ਮਿਲ ਸਕੇ, ਪਰ ਮੁਗਲ ਉਸ ਨੂੰ ਦੁੱਲੇ ਭੱਟੀ ਦੇ ਪਿਓ ਦੀ ਲਾਸ਼ ਦੇਣ ਤੋਂ ਮਨਾ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇਹ ਬਾਗੀ ਸੀ, ਕਾਫਰ ਸੀ ਤੇ ਅਸੀਂ ਇਸ ਦੀ ਲਾਸ਼ ਤੁਹਾਨੂੰ ਨਹੀਂ ਦਵਾਂਗੇ। ਅਸੀਂ ਇਸ ਨੂੰ ਕਬਰਸਤਾਨ ਵਿੱਚ ਦਫਨ ਕਰਾਂਗੇ, ਜਿੱਥੇ ਬਾਗੀਆਂ ਦੀਆਂ ਲਾਸ਼ਾਂ ਦਫਨ ਕਰੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਹਰ ਪਾਸੇ ਡਰ ਦਾ ਮਾਹੌਲ ਹੁੰਦਾ, ਲੋਕ ਡਰੇ ਹੁੰਦੇ ਨੇ, ਹਨਾ? ਕੋਈ ਵੀ ਮੁਗਲ ਹਕੂਮਤ ਦੇ ਇਸ ਧੱਕੇ ਖਿਲਾਫ ਆਵਾਜ਼ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਇਸੇ ਤਰ੍ਹਾਂ ਕੁਝ ਸਮੇਂ ਬਾਅਦ ਦੁੱਲੇ ਭੱਟੀ ਦਾ ਇਸੇ ਮਾਹੌਲ ਦੇ ਵਿੱਚ ਜਨਮ ਹੁੰਦਾ। ਦੁੱਲੇ ਭੱਟੀ ਦੇ ਜਨਮ ਵੇਲੇ ਉਸ ਦਾ ਨਾਮ ਅਬਦੁੱਲਾ ਰੱਖਿਆ ਜਾਂਦਾ। ਉਸ ਦੀ ਮਾਂ ਉਸ ਦੇ ਜਨਮ ਵੇਲੇ ਇਹ ਐਲਾਨ ਕਰਦੀ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਸਾਡੀ ਪੀੜ੍ਹੀ ਵਿੱਚੋਂ ਬਗਾਵਤ ਨਹੀਂ ਕਰੇਗਾ, ਕਿਉਂਕਿ ਮੈਂ ਹੁਣ ਤੱਕ ਬਹੁਤ ਖੂਨ ਡੁੱਲ੍ਹਦਾ ਵੇਖਿਆ, ਮੈਂ ਆਪਣੇ ਸਹੁਰੇ ਦਾ ਖੂਨ ਡੁੱਲ੍ਹਦਾ ਵੇਖਿਆ, ਆਪਣੇ ਪਤੀ ਦਾ ਖੂਨ ਡੁੱਲ੍ਹਦਾ ਵੇਖਿਆ, ਇਸ ਤੋਂ ਬਿਨਾਂ ਪੰਜਾਬ ਦੇ ਪਤਾ ਨਹੀਂ ਹੋਰ ਕਿੰਨੇ ਕੁ ਬੇਕਸੂਰ ਲੋਕਾਂ ਦਾ ਖੂਨ ਡੁੱਲ੍ਹਿਆ। ਮੈਂ ਨਹੀਂ ਚਾਹੁੰਦੀ ਕਿ ਅੱਗੇ ਤੋਂ ਹੋਰ ਖੂਨ ਖਰਾਬਾ ਹੋਵੇ।
ਇਸ ਕਰਕੇ ਸਾਡੀ ਪੀੜ੍ਹੀ ਵਿੱਚੋਂ ਅੱਜ ਤੋਂ ਬਾਅਦ ਕਦੇ ਕੋਈ ਵੀ ਬਗਾਵਤ ਨਹੀਂ ਕਰੇਗਾ। ਉਹ ਆਪਣੇ ਸ਼ਰੀਕੇ ਵਾਲਿਆਂ ਨੂੰ ਵੀ ਕਹਿੰਦੀ ਹੈ ਕਿ ਤੁਹਾਡੇ ਵਿੱਚੋਂ ਕੋਈ ਕਦੇ ਵੀ ਅਬਦੁੱਲੇ ਨੂੰ ਉਸ ਦੇ ਪਿਓ ਦਾਦੇ ਬਾਰੇ ਕੋਈ ਜਾਣਕਾਰੀ ਨਾ ਦੇਵੇ, ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਕੋਈ ਕਦੇ ਵੀ ਨਾ ਦੱਸੇ। ਪਰ ਕਹਿੰਦੇ ਨੇ ਕਿ ਸੱਚ ਬਹੁਤਾ ਟਾਈਮ ਲੁਕਿਆ ਨਹੀਂ ਰਹਿੰਦਾ, ਖੂਨ ਆਪਣਾ ਰੰਗ ਵਿਖਾਈ ਦਿੰਦਾ। ਦੁੱਲਾ ਹੌਲੀ ਹੌਲੀ ਜਵਾਨ ਹੋਣ ਲੱਗਦਾ। ਜਦੋਂ ਉਹ ਆਪਣੇ ਯਾਰਾਂ ਦੋਸਤਾਂ ਨਾਲ ਖੇਡਦਾ ਤਾਂ ਉਸ ਦੀਆਂ ਖੇਡਾਂ ਆਪਣੇ ਯਾਰਾਂ ਦੋਸਤਾਂ ਨਾਲੋਂ ਬਿਲਕੁਲ ਅਲੱਗ ਹੁੰਦੀਆਂ ਨੇ। ਉਸ ਨੂੰ ਕਬੱਡੀ ਖੇਡਣਾ ਪਸੰਦ ਹੁੰਦਾ, ਤੀਰ ਕਮਾਨ ਚਲਾਉਣਾ ਪਸੰਦ ਹੁੰਦਾ, ਹੈ ਨਾ। ਕੀ ਹੁੰਦਾ ਕਿ ਜਦੋਂ ਅਕਬਰ ਦੀਆਂ ਫੌਜਾਂ ਲਾਹੌਰ ਤੋਂ ਕਾਬੁਲ ਵੱਲ ਜਾਂਦੀਆਂ ਸੀਗੀਆਂ ਤਾਂ ਉਹਨਾਂ ਦੇ ਜਾਣ ਦਾ ਰਸਤਾ ਦੁੱਲੇ ਭੱਟੀ ਦੇ ਪਿੰਡ ਵਿੱਚੋਂ ਦੀ ਹੋ ਕੇ ਗੁਜ਼ਰਦਾ ਸੀ। ਜਦੋਂ ਉਹ ਉਸ ਦੇ ਪਿੰਡ ਵਿੱਚੋਂ ਲੰਘਦੀਆਂ ਸਨ ਤਾਂ ਦੁੱਲਾ ਭੱਟੀ ਉਹਨਾਂ ਨੂੰ ਵੇਖ ਕੇ ਕਹਿੰਦਾ ਹੈ, ਆਪਣੇ ਯਾਰਾਂ ਦੋਸਤਾਂ ਨੂੰ ਕਹਿੰਦਾ ਹੈ ਕਿ ਯਾਰ, ਜਦੋਂ ਮੈਂ ਇਹਨਾਂ ਫੌਜਾਂ ਨੂੰ ਵੇਖਦਾ ਨਾ, ਮੇਰਾ ਖੂਨ ਪਤਾ ਨਹੀਂ ਕਿਉਂ ਉਬਾਲੇ ਖਾਣ ਲੱਗ ਪੈਂਦਾ, ਮੇਰਾ ਖੂਨ ਖੌਲਦਾ। ਲੋਕਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਸੀਗਾ ਕਿ ਦੁੱਲੇ ਭੱਟੀ ਨਾਲ ਇਹਨਾਂ ਫੌਜਾਂ ਦਾ ਕੀ ਸੰਬੰਧ ਆ, ਪਰ ਦੁੱਲਾ ਹੀ ਇਹਨਾਂ ਗੱਲਾਂ ਤੋਂ ਅਣਜਾਣ ਸੀ। ਪਰ ਕਹਿੰਦੇ ਨੇ ਕਿ ਸੱਚ ਬਹੁਤਾ ਟਾਈਮ ਲੁਕਿਆ ਨਹੀਂ ਰਹਿੰਦਾ। ਹੌਲੀ ਹੌਲੀ ਦੁੱਲਾ ਜਦੋਂ ਜਵਾਨ ਹੋਣ ਲੱਗਦਾ, ਉਸ ਦੀ ਸ਼ਰਾਰਤਾਂ ਕਰਨ ਦੀ ਆਦਤ ਇਉਂ ਦੀ ਤਿਉਂ ਰਹਿੰਦੀ ਆ। ਦੁੱਲਾ ਭੱਟੀ ਕਿਸੇ ਇੱਕ ਵਾਰ ਕੋਈ ਇਹੋ ਜਿਹੀ ਸ਼ਰਾਰਤ ਕਰ ਦਿੰਦਾ ਕਿ ਉਸ ਦੇ ਸ਼ਰੀਕੇ ਵਾਲੇ ਨਾ ਉਸ ਨੂੰ ਮਿਹਣਾ ਮਾਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਕੀ ਤੂੰ ਵੱਡਾ ਫੰਨੇ ਖਾਂ ਬਣੀ ਫਿਰਦਾ, ਜੇਕਰ ਤੂੰ ਐਡਾ ਹੀ ਵੱਡਾ ਸੂਰਮਾ ਏ ਤਾਂ ਆਪਣੇ ਪਿਓ ਦਾਦੇ ਦਾ ਬਦਲਾ ਕਿਉਂ ਨਹੀਂ ਲੈਂਦਾ? ਤੇਰੇ ਪਿਓ ਨੂੰ ਤਾਂ ਇਹਨਾਂ ਮੁਗਲਾਂ ਨੇ ਮਾਰ ਕੇ 3 ਦਿਨ ਟੰਗ ਕੇ ਰੱਖਿਆ ਸੀ। ਦੁੱਲਾ ਭੱਟੀ ਜਦੋਂ ਇਹ ਸਾਰੀਆਂ ਗੱਲਾਂ ਸੁਣਦਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਪੈਂਦੀ ਆ। ਉਹ ਚੁੱਪਚਾਪ ਖੜ੍ਹਾ ਇਹ ਸਾਰੀਆਂ ਗੱਲਾਂ ਸੁਣਦਾ ਰਹਿੰਦਾ। ਇਸ ਤੋਂ ਬਾਅਦ ਉਹ ਸਿੱਧਾ ਆਪਣੀ ਮਾਂ ਲੱਧੀ ਕੋਲ ਜਾਂਦਾ। ਉਹ ਆਪਣੀ ਮਾਂ ਨੂੰ ਜਾ ਕੇ ਕਹਿੰਦਾ ਕਿ ਮੈਨੂੰ ਸੱਚ-ਸੱਚ ਦੱਸ ਕਿ ਮੇਰੇ ਪਿਓ ਦਾਦੇ ਨਾਲ ਕੀ ਹੋਇਆ ਸੀਗਾ, ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਸੀ। ਤਾਂ ਲੱਧੀ ਜਿਹੜੀ ਹੁੰਦੀ ਆ, ਉਹ ਸਮਝ ਲੈਂਦੀ ਆ ਕਿ ਹੁਣ ਇਸ ਨੂੰ ਸਾਰੀ ਗੱਲ ਸੱਚ-ਸੱਚ ਦੱਸਣੀ ਪੈਣੀ ਆ। ਇਸ ਨੂੰ ਕਿਸੇ ਨੇ ਕੁਝ ਦੱਸ ਦਿੱਤਾ ਇਸ ਦੇ ਪਿਛੋਕੜ ਦੇ ਬਾਰੇ ਤੇ ਹੁਣ ਇਸ ਨੇ ਬਿਨਾਂ ਸੱਚ ਜਾਣੇ ਰਹਿਣਾ ਨਹੀਂ। ਤਾਂ ਉਹ ਕੀ ਕਰਦੀ ਆ, ਆਪਣੇ ਪੁੱਤਰ ਨੂੰ ਸਾਰੀ ਗੱਲ ਸੱਚ-ਸੱਚ ਬਿਆਨ ਕਰ ਦਿੰਦੀ ਆ। ਇਹ ਸਾਰੀਆਂ ਗੱਲਾਂ ਸੁਣ ਕੇ ਕਿ ਉਸ ਦੇ ਪਿਓ ਦਾਦੇ ਨੂੰ ਮੁਗਲਾਂ ਨੇ ਕਿਸ ਤਰ੍ਹਾਂ ਮਾਰਿਆ ਸੀਗਾ, ਉਸ ਦਾ ਖੂਨ ਹੁਣ ਹੋਰ ਵੀ ਖੌਲਣ ਲੱਗ ਪੈਂਦਾ। ਉਹ ਫੌਜਾਂ ਜਿਹੜੀਆਂ ਕਿ ਲਾਹੌਰ ਤੋਂ ਕਾਬੁਲ ਵੱਲ ਗਈਆਂ ਹੁੰਦੀਆਂ ਨੇ, ਉਹ ਕਾਬੁਲ ਤੋਂ ਵਾਪਸ ਆ ਰਹੀਆਂ ਹੁੰਦੀਆਂ ਨੇ। ਤਾਂ ਦੁੱਲਾ ਭੱਟੀ ਕੀ ਕਰਦਾ ਹੈ, ਨਿਹੱਥਾ ਜਾ ਕੇ ਉਹਨਾਂ ਦਾ ਰਸਤਾ ਰੋਕ ਲੈਂਦਾ। ਦੁੱਲੇ ਭੱਟੀ ਦੇ ਹੱਥ ਵਿੱਚ ਕੁਝ ਵੀ ਨਹੀਂ ਹੁੰਦਾ, ਉਹ ਬਿਲਕੁਲ ਨਿਹੱਥਾ ਹੁੰਦਾ। ਤਾਂ ਉਹਨਾਂ ਫੌਜਾਂ ਦਾ ਜਿਹੜਾ ਮੁਖੀਆ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਬੱਕਾ ਮਲਕੇਰਾ, ਜਿਸ ਨੇ ਦੁੱਲੇ ਭੱਟੀ ਦੇ ਦਾਦੇ ਤੇ ਪਿਓ ਨੂੰ ਸ਼ਹੀਦ ਕਰਵਾਇਆ ਹੁੰਦਾ, ਉਹ ਬੜੇ ਹੰਕਾਰ ਵਿੱਚ ਦੁੱਲੇ ਭੱਟੀ ਨੂੰ ਪੁੱਛਦਾ ਕਿ ਕੌਣ ਆ ਬਈ ਤੂੰ? ਕੀ ਤੈਨੂੰ ਆਪਣੀ ਜ਼ਿੰਦਗੀ ਪਿਆਰੀ ਨਹੀਂ ਜਿਹੜਾ ਤੂੰ ਸਾਡਾ ਰਸਤਾ ਰੋਕਿਆ? ਤੇਰੀ ਹਿੰਮਤ ਕਿਵੇਂ ਹੋਈ ਮੁਗਲਾਂ ਦੀ ਫੌਜ ਦਾ ਰਸਤਾ ਰੋਕਣ ਦੀ? ਤੂੰ ਹੈ ਕੌਣ? ਤਾਂ ਜਿਹੜਾ ਦੁੱਲਾ ਭੱਟੀ ਹੁੰਦਾ, ਉਸ ਨੂੰ ਵੰਗਾਰ ਕੇ ਕਹਿੰਦਾ ਕਿ ਮੈਂ ਸੰਦਲ ਭੱਟੀ ਦਾ ਪੋਤਰਾ, ਫਰੀਦ ਭੱਟੀ ਦਾ ਪੁੱਤਰ ਦੁੱਲਾ ਭੱਟੀ ਆਂ।
ਤੂੰ ਜਾਣਦਾ ਉਹਨਾਂ ਨੂੰ? ਨਾਮ ਤਾਂ ਤੈਂ ਸੁਣਿਆ ਹੀ ਹੋਣਾ। ਤਾਂ ਕਹਿੰਦੇ ਨੇ ਕਿ ਜਿਹੜਾ ਉਹ ਬੱਕਾ ਮਲਕੇਰਾ ਹੁੰਦਾ, ਫੌਜ ਦਾ ਮੁਖੀ ਹੁੰਦਾ, ਉਹ ਉੱਚੀ ਉੱਚੀ ਹੰਕਾਰ ਦੇ ਵਿੱਚ ਹੱਸਣ ਲੱਗ ਪੈਂਦਾ। ਉਹ ਕਹਿੰਦਾ ਕਿ ਹਾਂ, ਮੈਂ ਜਾਣਦਾ, ਚੰਗੀ ਤਰ੍ਹਾਂ ਯਾਦ ਆ, ਤੇਰੇ ਪਿਓ ਦਾਦੇ ਨੂੰ ਤਾਂ ਮੈਂ ਹੀ ਸ਼ਹੀਦ ਕਰਾਇਆ ਸੀਗਾ, ਮੈਂ ਹੀ ਮਰਵਾਇਆ ਸੀਗਾ, ਮੈਂ ਹੀ ਕਤਲ ਕਰਵਾਇਆ ਸੀਗਾ ਤੇ ਹੁਣ ਮੈਨੂੰ ਲੱਗਦਾ ਹੈ ਕਿ ਤੂੰ ਵੀ ਮੇਰੇ ਹੱਥੋਂ ਹੀ ਮਰੇਂਗਾ। ਬੱਕਾ ਮਲਕੇਰਾ ਆਪਣੇ ਘੋੜੇ ਉੱਪਰੋਂ ਛਾਲ ਮਾਰ ਕੇ ਉਤਰਦਾ ਨਿਹੱਥੇ ਦੁੱਲੇ ਭੱਟੀ ਦੇ ਉੱਪਰ ਵਾਰ ਕਰਨ ਦੇ ਲਈ। ਜਦੋਂ ਉਹ ਦੁੱਲੇ ਭੱਟੀ ਉੱਪਰ ਵਾਰ ਕਰਨ ਲੱਗਦਾ ਤਾਂ ਦੁੱਲਾ ਭੱਟੀ ਹਵਾ ਦੀ ਫੁਰਤੀ ਵਾਂਗ ਉਲਟਾ ਉਸੇ ਉੱਤੇ ਵਾਰ ਕਰ ਦਿੰਦਾ ਤੇ ਉਸ ਦੀ ਕਿਰਪਾਨ ਖੋਹ ਕੇ ਉਸ ਦਾ ਗਾਟਾ ਲਾਹ ਕੇ ਪਰਾਂ ਮਾਰਦਾ। ਕਹਿੰਦੇ ਨੇ ਕਿ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਲੋਕਾਂ ਨੇ ਉਸ ਦਿਨ ਦੁੱਲੇ ਭੱਟੀ ਦੀਆਂ ਅੱਖਾਂ ਵਿੱਚੋਂ ਲਹੂ ਉਤਰਦਾ ਵੇਖਿਆ। ਦੁੱਲਾ ਭੱਟੀ ਬੱਕੇ ਮਲਕੇਰ ਦਾ ਸਿਰ ਚੁੱਕ ਕੇ ਉਸ ਦੇ ਸਿਪਾਹੀਆਂ ਨੂੰ ਦੇ ਦਿੰਦਾ ਤੇ ਕਹਿੰਦਾ ਕਿ ਇਹ ਸਿਰ ਜਾ ਕੇ ਆਪਣੇ ਅਕਬਰ ਬਾਦਸ਼ਾਹ ਨੂੰ ਦੇ ਦਿਓ ਤੇ ਉਸ ਨੂੰ ਕਹਿ ਦਿਓ ਕਿ ਪਿੰਡੀ ਭੱਟੀਆਂ ਦੀ ਇੱਕ ਔਰਤ ਨੇ ਸੂਰਮੇ ਨੂੰ ਜਨਮ ਦੇ ਦਿੱਤਾ ਤੇ ਉਹ ਸੂਰਮਾ ਹੁਣ ਤੇਰਾ ਤਖਤ ਹਿਲਾ ਕੇ ਰੱਖ ਦੇਵੇਗਾ। ਸਾਡਾ ਖਿੱਤਾ ਤੈਨੂੰ ਕੋਈ ਲਗਾਨ ਨਹੀਂ ਦੇਵੇਗਾ। ਜੇਕਰ ਕੋਈ ਵੀ ਤੇਰਾ ਆਦਮੀ ਇੱਥੇ ਲਗਾਨ ਵਸੂਲਣ ਦੇ ਲਈ ਆਇਆ ਤਾਂ ਉਸ ਦਾ ਗਾਟਾ ਵੀ ਅਸੀਂ ਇਸੇ ਤਰ੍ਹਾਂ ਲਾਹ ਕੇ ਤੈਨੂੰ ਵਾਪਸ ਭੇਜ ਦੇਵਾਂਗੇ। ਇਹੋ ਸਮਾਂ ਹੁੰਦਾ ਜਦੋਂ ਦੁੱਲਾ ਭੱਟੀ ਸ਼ੇਰ ਵਾਂਗ ਦਹਾੜਨਾ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਬਾਅਦ ਉਹ ਮੁਗਲਾਂ ਦਾ ਬਹੁਤ ਸਾਰਾ ਖਜ਼ਾਨਾ ਲੁੱਟਦਾ ਤੇ ਗਰੀਬਾਂ ਵਿੱਚ ਵੰਡਣਾ ਸ਼ੁਰੂ ਕਰ ਦਿੰਦਾ ਹੈ ਤੇ ਗਰੀਬ ਵੀ ਉਸ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਗਰੀਬਾਂ ਲਈ ਮਹਾਨਾਇਕ ਬਣ ਜਾਂਦਾ ਹੈ। ਇਹ ਸਮੇਂ ਉਹ ਇੱਕ ਗਰੀਬ ਬ੍ਰਾਹਮਣ ਦੀਆਂ ਦੋ ਪੁੱਤਰੀਆਂ ਦਾ ਵਿਆਹ ਕਰਦਾ, ਜਿਨ੍ਹਾਂ ਦਾ ਨਾਮ ਹੁੰਦਾ ਸੁੰਦਰੀ ਤੇ ਮੁੰਦਰੀ। ਉਹ ਜਿਹੜਾ ਬ੍ਰਾਹਮਣ ਹੁੰਦਾ, ਇਸ ਦੀ ਕਹਾਣੀ ਆਪਾਂ ਤਕਰੀਬਨ ਸੁਣੀ ਹੀ ਹੋਈ ਆ, ਲੋਹੜੀ ਦੇ ਤਿਉਹਾਰ ਦੇ ਨਾਲ ਸੰਬੰਧਿਤ ਆ ਕਿ ਇੱਕ ਗਰੀਬ ਬ੍ਰਾਹਮਣ ਹੁੰਦਾ, ਉਸ ਦੀਆਂ ਦੋ ਧੀਆਂ ਹੁੰਦੀਆਂ ਨੇ। ਦੁੱਲਾ ਭੱਟੀ ਉਹਨਾਂ ਗਰੀਬ ਧੀਆਂ ਦਾ ਵਿਆਹ ਕਰਵਾਉਂਦਾ। ਇਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਜਿਹੜੇ ਉਹ ਬੱਕਾ ਮਲਕੇਰਾ ਦੇ ਨਾਲ ਸਿਪਾਹੀ ਹੁੰਦੇ ਨੇ, ਉਸ ਦਾ ਸਿਰ ਲੈ ਕੇ ਅਕਬਰ ਦੇ ਦਰਬਾਰ ਵਿੱਚ ਜਦੋਂ ਹਾਜ਼ਰ ਹੁੰਦੇ ਨੇ ਤਾਂ ਉਸ ਨੂੰ ਵੇਖ ਕੇ ਇੱਕਦਮ ਦਹਿਲ ਜਾਂਦਾ ਅਕਬਰ। ਤਾਂ ਉਹ ਆਪਣੇ ਦਰਬਾਰ ਵਿੱਚ ਬੈਠੇ ਬਾਕੀ ਸੈਨਾਪਤੀਆਂ, ਜਰਨੈਲਾਂ ਨੂੰ ਵੰਗਾਰਦਾ, ਉਹਨਾਂ ਨੂੰ ਕਹਿੰਦਾ ਕਿ ਤੁਹਾਡੇ ਵਿੱਚੋਂ ਹੈ ਕੋਈ ਅਜਿਹਾ ਮਰਦ ਸੂਰਮਾ ਜਿਹੜਾ ਦੁੱਲੇ ਭੱਟੀ ਦਾ ਸਿਰ ਵੱਢ ਕੇ ਮੇਰੇ ਕਦਮਾਂ ਵਿੱਚ ਲੈ ਆਵੇ ਜਾਂ ਉਸ ਨੂੰ ਜਿਉਂਦਾ ਫੜ ਕੇ ਮੇਰੇ ਕਦਮਾਂ ਵਿੱਚ ਲੈ ਆਵੇ? ਤਾਂ ਕਹਿੰਦੇ ਨੇ ਉਦੋਂ ਇੱਕ ਜਰਨੈਲ ਜਿਸ ਦਾ ਨਾਮ ਹੁੰਦਾ ਮਿਰਜ਼ਾ ਨਿਜ਼ਾਮੂਦੀਨ, ਉਹ ਉੱਠ ਕੇ ਖੜ੍ਹਾ ਹੁੰਦਾ ਤੇ ਬਾਦਸ਼ਾਹ ਨੂੰ ਕਹਿੰਦਾ ਕਿ ਇਹ ਕੰਮ ਮੈਂ ਕਰਾਂਗਾ। ਅਕਬਰ ਬਾਦਸ਼ਾਹ ਉਸ ਨੂੰ ਸਿਪਾਹੀਆਂ ਦੀ ਕੁਝ ਟੁਕੜੀ ਦੇ ਕੇ ਭੇਜਦਾ ਪਿੰਡੀ ਭੱਟੀਆਂ ਦੇ ਉੱਪਰ ਹਮਲਾ ਕਰਨ ਦੇ ਲਈ। ਜਦੋਂ ਉਹ ਜਾ ਕੇ ਦੁੱਲੇ ਭੱਟੀ ਦੇ ਪਿੰਡ ਉੱਪਰ ਹਮਲਾ ਕਰਦਾ ਤਾਂ ਕਹਿੰਦੇ ਨੇ ਕਿ ਉਸ ਦਿਨ ਦੁੱਲਾ ਭੱਟੀ ਆਪਣੇ ਪਿੰਡ ਨਹੀਂ ਹੁੰਦਾ। ਉਹ ਦੁੱਲੇ ਭੱਟੀ ਦੇ ਬਹੁਤ ਸਾਰੇ ਸਾਥੀਆਂ ਨੂੰ ਜਾਨੋਂ ਮਾਰ ਦਿੰਦਾ। ਦੁੱਲਾ ਭੱਟੀ ਤਾਂ ਉਸ ਸਮੇਂ ਪਿੰਡ ਵਿੱਚ ਹੁੰਦਾ ਨਹੀਂ, ਤਾਂ ਕੀ ਕਰਦਾ ਉਹ ਕਿ ਦੁੱਲੇ ਭੱਟੀ ਦੀ ਮਾਂ ਤੇ ਉਸ ਦੀ ਘਰਵਾਲੀ ਨੂੰ ਅਗਵਾ ਕਰ ਲੈਂਦਾ ਤੇ ਪਿੰਡ ਦੀਆਂ ਹੋਰ ਬਹੁਤ ਸਾਰੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਆਪਣੇ ਨਾਲ ਲੈ ਚੱਲਦੇ ਨੇ ਅਕਬਰ ਦੇ ਦਰਬਾਰ ਦੇ ਵਿੱਚ। ਤਾਂ ਮਿਰਜ਼ਾ ਨਿਜ਼ਾਮੂਦੀਨ ਜਦੋਂ ਕਾਫਲੇ ਦੇ ਨਾਲ ਅਗਵਾ ਕਰਕੇ ਇਹਨਾਂ ਔਰਤਾਂ ਨੂੰ ਲੈ ਕੇ ਜਾ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ। ਇਹ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਹਿੰਦਾ ਜਿਸ ਦੀ ਉਮਰ ਤਕਰੀਬਨ 100 ਸਾਲ ਦੇ ਕਰੀਬ ਦੱਸੀ ਜਾਂਦੀ ਆ। ਇਸ ਦਾ ਨਾਮ ਕਹਿੰਦੇ ਨੇ ਲਾਲ ਖਾਨ ਹੁੰਦਾ। ਇਹ ਉਹ ਬਜ਼ੁਰਗ ਹੁੰਦਾ ਜਿਸ ਦੇ ਪੁੱਤਰਾਂ ਦਾ ਹੱਥ ਹੁੰਦਾ ਦੁੱਲੇ ਭੱਟੀ ਦੇ ਪਿਓ ਨੂੰ ਸ਼ਹੀਦ ਕਰਵਾਉਣ ਦੇ ਵਿੱਚ। ਦੁੱਲਾ ਭੱਟੀ ਇਸ ਦੇ ਪੁੱਤਰਾਂ ਨੂੰ ਵੀ ਜਾਨੋਂ ਮਾਰ ਦਿੰਦਾ ਹੁੰਦਾ, ਕਿਉਂਕਿ ਉਹਨਾਂ ਨੇ ਦੁੱਲੇ ਭੱਟੀ ਦੇ ਪਿਓ ਨੂੰ ਸ਼ਹੀਦ ਕਰਵਾਇਆ ਹੁੰਦਾ।
ਤਾਂ ਜਦੋਂ ਇਹ ਔਰਤਾਂ ਨੂੰ ਲਿਜਾਂਦੇ ਦੇਖਦਾ ਕਾਫਲੇ ਨੂੰ, ਤਾਂ ਇਹ ਪੁੱਛਦਾ ਕਿ ਇਹ ਔਰਤਾਂ ਕੌਣ ਨੇ? ਤਾਂ ਇਹ ਜਿਹੜਾ ਬਜ਼ੁਰਗ ਹੁੰਦਾ, ਇਸ ਦੇ ਨਾਲ ਦੇ ਕੁਝ ਬੰਦੇ ਕਹਿੰਦੇ ਨੇ ਕਿ ਇਹ ਦੁੱਲੇ ਭੱਟੀ ਦੇ ਪਰਿਵਾਰ ਦੀਆਂ ਔਰਤਾਂ ਨੇ ਤੇ ਉਸਦੇ ਪਿੰਡ ਦੀਆਂ ਔਰਤਾਂ ਨੇ, ਜਿਨ੍ਹਾਂ ਨੂੰ ਮੁਗਲ ਅਗਵਾ ਕਰਕੇ ਲੈ ਕੇ ਜਾ ਰਹੇ ਨੇ। ਤਾਂ ਉਹ ਕਹਿੰਦਾ ਕਿ ਇਹ ਦੁੱਲੇ ਭੱਟੀ ਦੇ ਪਰਿਵਾਰ ਦੀਆਂ ਔਰਤਾਂ ਬਾਅਦ 'ਚ ਹੋਣਗੀਆਂ, ਪਹਿਲਾਂ ਇਹ ਪੰਜਾਬ ਦੀਆਂ ਧੀਆਂ ਭੈਣਾਂ ਨੇ, ਆਪਣੇ ਖਿੱਤੇ ਦੀਆਂ ਧੀਆਂ ਭੈਣਾਂ ਨੇ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਅਗਵਾ ਕਰਕੇ ਨਹੀਂ ਲਿਜਾਣ ਦੇਵਾਂਗੇ। ਤਾਂ ਉਹ ਕੀ ਕਰਦਾ ਕਿ ਆਪਣੇ ਨਾਲ ਦੇ ਕੁਝ ਸਾਥੀਆਂ ਨੂੰ ਲੈਂਦਾ ਤੇ ਪਿੰਡ ਵੀ ਇਹ ਕਹਿੰਦੇ ਬਹੁਤ ਵੱਡਾ ਪਿੰਡ ਹੁੰਦਾ, ਪਿੰਡ ਦੇ ਲੋਕਾਂ ਨੂੰ ਕੁਝ ਔਰਤਾਂ ਵੀ ਵਿੱਚ ਹੀ ਸ਼ਾਮਲ ਹੁੰਦੀਆਂ ਨੇ, ਉਹ ਲੈਂਦੇ ਨੇ ਤੇ ਇਹਨਾਂ ਕੋਲ ਬਹੁਤੇ ਹਥਿਆਰ ਤਾਂ ਹੁੰਦੇ ਨਹੀਂ, ਜੋ ਕੁਝ ਵੀ ਇਹਨਾਂ ਨੂੰ ਮਿਲਦਾ ਇਹ ਚੁੱਕਦੇ ਨੇ। ਕੋਈ ਡੰਡਾ ਚੁੱਕ ਲੈਂਦਾ, ਔਰਤਾਂ ਆਪਣੇ ਚਿਮਟੇ ਚੁੱਕ ਲੈਂਦੀਆਂ ਨੇ, ਭੂਕਣੀਆਂ ਚੁੱਕ ਲੈਂਦੀਆਂ ਹੁੰਦੀਆਂ ਨੇ ਜਿਹੜੀਆਂ ਚੁੱਲ੍ਹੇ ਉੱਪਰ ਵਰਤਦੀਆਂ ਨੇ ਉਹ, ਤੇ ਇਸ ਕਾਫਲੇ ਦੇ ਉੱਪਰ ਹਮਲਾ ਕਰ ਦਿੰਦੀਆਂ ਨੇ। ਇਸ ਕਾਫਲੇ ਦੇ ਉੱਪਰ ਹਮਲਾ ਕਰਦੀਆਂ ਨੇ। ਐਨੇ ਨੂੰ ਦੁੱਲਾ ਭੱਟੀ ਵੀ ਪਿੱਛੇ ਤੋਂ ਆ ਜਾਂਦਾ, ਕਿਉਂਕਿ ਉਸ ਨੂੰ ਖਬਰ ਮਿਲ ਜਾਂਦੀ ਆ ਕਿ ਮਿਰਜ਼ਾ ਨਿਜ਼ਾਮੂਦੀਨ ਉਸ ਦੇ ਪਿੰਡ ਦੀਆਂ ਔਰਤਾਂ ਨੂੰ ਤੇ ਉਸ ਦੀਆਂ ਘਰ ਦੀਆਂ ਔਰਤਾਂ ਨੂੰ ਅਗਵਾ ਕਰਕੇ ਲੈ ਕੇ ਜਾ ਰਿਹਾ। ਤਾਂ ਕੀ ਹੁੰਦਾ ਕਿ ਉਸ ਕਾਫਲੇ ਦੇ ਉੱਪਰ ਜਦੋਂ ਸਾਰੇ ਮਿਲ ਕੇ ਹਮਲਾ ਕਰਦੇ ਨੇ ਤਾਂ ਉਹਨਾਂ ਦਾ ਬਹੁਤ ਬੁਰਾ ਹਾਲ ਕਰ ਦਿੰਦੇ ਨੇ। ਕੁਝ ਸਿਪਾਹੀ ਮਾਰੇ ਜਾਂਦੇ ਨੇ ਤੇ ਕੁਝ ਭੱਜ ਨੱਸ ਜਾਂਦੇ ਨੇ। ਜਿਹੜਾ ਮਿਰਜ਼ਾ ਨਿਜ਼ਾਮੂਦੀਨ ਹੁੰਦਾ ਹੈ, ਦੁੱਲਾ ਭੱਟੀ ਤੇ ਮਿਰਜ਼ਾ ਨਿਜ਼ਾਮੂਦੀਨ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੁੰਦੇ ਨੇ। ਦੁੱਲਾ ਭੱਟੀ ਇੱਕ ਹੀ ਵਾਰ ਕਰਦਾ ਮਿਰਜ਼ਾ ਨਿਜ਼ਾਮੂਦੀਨ ਤੇ, ਉਹ ਦੁੱਲੇ ਭੱਟੀ ਦਾ ਵਾਰ ਸਹਾਰ ਨਹੀਂ ਪਾਉਂਦਾ ਤੇ ਭੱਜ ਕੇ ਆਪਣੀ ਜਾਨ ਬਚਾਉਣ ਦੇ ਲਈ ਦੁੱਲਾ ਭੱਟੀ ਦੀ ਮਾਂ ਦੇ ਪੈਰ ਫੜ ਲੈਂਦਾ ਤੇ ਉਸ ਨੂੰ ਕਹਿੰਦਾ ਕਿ ਮੇਰੀ ਆਪਣੇ ਪੁੱਤਰ ਤੋਂ ਜਾਨ ਬਖਸ਼ਾ ਦੇ। ਦੁੱਲਾ ਭੱਟੀ ਉਸ ਦੇ ਪਿੱਛੇ ਹੀ ਉਸ ਉੱਪਰ ਵਾਰ ਕਰਨ ਦੇ ਲਈ ਆਉਂਦਾ, ਤਾਂ ਉਸ ਦੀ ਮਾਂ ਉਸ ਨੂੰ ਰੋਕ ਦਿੰਦੀ ਆ ਕਿ ਜਿਹੜਾ ਆਪਣੇ ਕਦਮਾਂ ਵਿੱਚ ਹੀ ਆ ਗਿਆ, ਜਿਹੜਾ ਆਪਣੀ ਸ਼ਰਨ ਦੇ ਵਿੱਚ ਹੀ ਆ ਗਿਆ, ਉਸ ਉੱਤੇ ਜਿਹੜੇ ਮਰਦ ਸੂਰਮੇ ਹੁੰਦੇ ਨੇ ਉਹ ਵਾਰ ਨਹੀਂ ਕਰਦੇ, ਇਸ ਨੂੰ ਬਖਸ਼ ਦੇ। ਦੁੱਲਾ ਭੱਟੀ ਉਸ ਨੂੰ ਬਖਸ਼ ਦਿੰਦਾ। ਤਾਂ ਜਿਹੜਾ ਮਿਰਜ਼ਾ ਨਿਜ਼ਾਮੂਦੀਨ ਹੁੰਦਾ ਹੈ, ਉਹ ਦੁੱਲੇ ਭੱਟੀ ਦਾ ਸ਼ੁਕਰੀਆ ਅਦਾ ਕਰਦਾ ਤੇ ਸਾਰੀਆਂ ਔਰਤਾਂ ਨੂੰ ਰਿਹਾ ਕਰ ਦਿੰਦਾ ਤੇ ਵਾਪਸ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਚਲਿਆ ਜਾਂਦਾ। ਉਹ ਅਕਬਰ ਬਾਦਸ਼ਾਹ ਨੂੰ ਜਾ ਕੇ ਕਹਿੰਦਾ ਕਿ ਜਿਹੜਾ ਦੁੱਲਾ ਭੱਟੀ ਆ ਉਹ ਬੇਸ਼ੱਕ ਬਾਗੀ ਆ, ਪਰ ਉਹ ਬੰਦਾ ਮਾੜਾ ਨਹੀਂ ਹੈਗਾ। ਜੇਕਰ ਉਹ ਆਪਣੇ ਕਿਸੇ ਨਾ ਕਿਸੇ ਤਰੀਕੇ ਉਹ ਆਪਣੀ ਫੌਜ ਦੇ ਵਿੱਚ ਆ ਜਾਵੇ ਤਾਂ ਆਪਾਂ ਨੂੰ ਉਸ ਦਾ ਬੜਾ ਫਾਇਦਾ ਹੋਵੇਗਾ। ਤਾਂ ਜਿਹੜਾ ਅਕਬਰ ਬਾਦਸ਼ਾਹ ਹੁੰਦਾ ਉਸ ਨੂੰ ਵੀ ਇਹ ਸਕੀਮ ਚੰਗੀ ਲੱਗਦੀ ਆ, ਪਰ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਦੁੱਲੇ ਭੱਟੀ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਉਣਾ, ਉਸ ਨੂੰ ਫੜਨਾ ਇੰਨਾ ਸੌਖਾ ਤਾਂ ਹੈ ਨਹੀਂ। ਤਾਂ ਉਸ ਦੇ ਦਰਬਾਰ ਦੇ ਵਿੱਚ ਇੱਕ ਮੰਤਰੀ ਹੁੰਦਾ ਜਿਸ ਦਾ ਨਾਮ ਹੁੰਦਾ ਅਬੂ ਫਜ਼ਲ। ਕੀ ਹੁੰਦਾ ਕਿ ਉਸ ਦਾ ਦਿਮਾਗ ਬੜਾ ਤੇਜ਼ ਹੁੰਦਾ, ਉਹ ਸਕੀਮਾਂ ਲਾਉਣ ਦੇ ਵਿੱਚ ਮਾਹਰ ਹੁੰਦਾ। ਉਹ ਸਕੀਮ ਲੜਾਉਂਦਾ। ਉਹ ਕਹਿੰਦਾ ਕਿ ਜਿਸ ਤਰ੍ਹਾਂ ਆਪਾਂ ਨੇ ਇਸ ਦੇ ਪਿਓ ਨੂੰ ਹਨਾ ਗੱਲਾਂ ਦੇ ਵਿੱਚ ਲੈ ਕੇ ਦਰਬਾਰ ਦੇ ਵਿੱਚ ਬੁਲਾਇਆ ਸੀਗਾ, ਇਸ ਨੂੰ ਵੀ ਉਸੇ ਤਰ੍ਹਾਂ ਬੁਲਾਉਂਦੇ ਆ। ਉਹ ਪ੍ਰਸਤਾਵ ਭੇਜਦੇ ਨੇ ਕਿ ਅਕਬਰ ਬਾਦਸ਼ਾਹ ਨੇ ਹਨਾ ਦੁੱਲੇ ਭੱਟੀ ਨੂੰ ਦਰਬਾਰ ਦੇ ਵਿੱਚ ਬੁਲਾਇਆ। ਉਹ ਦੁੱਲੇ ਭੱਟੀ ਦੇ ਕੋਲ ਪ੍ਰਸਤਾਵ ਭੇਜਦੇ ਨੇ ਕਿ ਉਸ ਦੇ ਨਾਲ ਗੱਲਬਾਤ ਕਰਨੀ ਆ। ਤਾਂ ਜਿਹੜੇ ਦੁੱਲੇ ਭੱਟੀ ਦੇ ਆਸ-ਪਾਸ ਦੇ ਲੋਕ ਹੁੰਦੇ ਨੇ ਉਹ ਵੀ ਉਸ ਨੂੰ ਸਲਾਹ ਦਿੰਦੇ ਨੇ ਕਿ ਤੈਨੂੰ ਜਾਣਾ ਚਾਹੀਦਾ। ਜਦੋਂ ਦੁੱਲਾ ਭੱਟੀ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਹਾਜ਼ਰ ਹੁੰਦਾ, ਜਾ ਕੇ ਪੇਸ਼ ਹੁੰਦਾ ਹੈ, ਤਾਂ ਉਹ ਉਸ ਦੇ ਸਾਹਮਣੇ ਪ੍ਰਸਤਾਵ ਰੱਖਦੇ ਨੇ ਕਿ ਤੂੰ ਸਾਡੀ ਫੌਜ ਦੇ ਵਿੱਚ ਸ਼ਾਮਲ ਹੋ ਜਾ, ਤੂੰ ਸਾਡੇ ਵੱਲ ਆ ਜਾ, ਪੰਜਾਬ ਦੇ ਖਾਤਰ ਲੜਨਾ ਬੰਦ ਕਰ ਦੇ, ਆਪਣੇ ਲੋਕਾਂ ਦੀ ਆਵਾਜ਼ ਉਠਾਉਣੀ ਬੰਦ ਕਰ ਦੇ, ਤੂੰ ਸਾਡੇ ਨਾਲ ਆ ਕੇ ਮਿਲ ਜਾ, ਤੈਨੂੰ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਮਿਲੂਗੀ। ਇਹਨਾਂ ਦੇ ਖਾਤਰ ਅਗਰ ਤੂੰ ਬੋਲੇਂਗਾ ਤਾਂ ਤੈਨੂੰ ਸਿਰਫ ਮੌਤ ਹੀ ਨਸੀਬ ਆਉਣੀ ਆ।
ਤਾਂ ਜੇਕਰ ਦੁੱਲਾ ਭੱਟੀ ਇੱਥੇ ਚਾਹੁੰਦਾ, ਉਹ ਵਿਕ ਸਕਦਾ ਸੀਗਾ। ਉਸ ਨੂੰ ਕਸੂਰ ਅਤੇ ਲਾਹੌਰ ਦਾ ਗਵਰਨਰ ਜਨਰਲ ਲਵਾਉਣ ਦੀ ਆਫਰ ਪੇਸ਼ ਕੀਤੀ ਜਾਂਦੀ ਆ। ਇੱਥੇ ਜੇਕਰ ਦੁੱਲਾ ਭੱਟੀ ਚਾਹੁੰਦਾ ਤਾਂ ਉਹ ਵਿਕ ਸਕਦਾ ਸੀਗਾ, ਉਹ ਪੰਜਾਬ ਨਾਲ ਧੋਖਾ ਕਰ ਸਕਦਾ ਸੀਗਾ, ਕਿਉਂਕਿ ਆਪਾਂ ਵੇਖਦੇ ਹਾਂ ਆਪਣੇ ਆਲੇ ਦੁਆਲੇ ਲੋਕ ਅੱਜ ਦੇ ਸਮੇਂ ਕੀ ਹੋ ਰਿਹਾ, ਲੋਕ ਇੱਕ ਦਾਰੂ ਦੇ ਗਲਾਸ ਪਿੱਛੇ ਵਿਕ ਕੇ ਕਿਤੇ ਵੀ ਵੋਟ ਪਾ ਦਿੰਦੇ ਨੇ। ਪਰ ਉਸ ਦੇ ਕੋਲ ਦੋ ਸੂਬਿਆਂ ਦੀ ਲਾਣੇਦਾਰੀ ਆ ਰਹੀ ਸੀਗੀ, ਪਰ ਉਸ ਨੇ ਪੰਜਾਬ ਦੇ ਨਾਲ ਧੋਖਾ ਨਹੀਂ ਕਰਿਆ। ਉਹ ਉਸ ਨੂੰ, ਅਕਬਰ ਬਾਦਸ਼ਾਹ ਨੂੰ ਮਨ੍ਹਾ ਕਰ ਦਿੰਦਾ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਤੁਹਾਡੇ ਸਾਹਮਣੇ ਨਹੀਂ ਝੁਕਣਾ, ਤੁਹਾਡੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਜਦੋਂ ਦੁੱਲਾ ਭੱਟੀ ਮੁਗਲਾਂ ਦੇ ਕਿਸੇ ਵੀ ਪ੍ਰਸਤਾਵ ਨੂੰ ਮੰਨਦਾ ਨਹੀਂ, ਨਾ ਉਹਨਾਂ ਦੇ ਸਾਹਮਣੇ ਵਿਕਦਾ, ਨਾ ਝੁਕਦਾ, ਤਾਂ ਉਸ ਨੂੰ ਉਸ ਦੇ ਪਿਓ ਵਾਂਗ ਹੀ ਧੋਖੇ ਦੇ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਉਸ ਨੂੰ ਖਜ਼ਾਨਾ ਲੁੱਟਣ ਦੇ ਦੋਸ਼ ਵਿੱਚ, ਮੁਗਲ ਸਿਪਾਹੀਆਂ ਨੂੰ ਤੇ ਜਰਨੈਲਾਂ ਨੂੰ ਜਾਨੋਂ ਮਾਰਨ ਦੇ ਦੋਸ਼ ਵਿੱਚ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਆ। ਜਦੋਂ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਖਬਰ ਫੈਲਦੀ ਆ ਕਿ ਦੁੱਲੇ ਭੱਟੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਨੂੰ ਫਾਂਸੀ ਦੀ ਸਜ਼ਾ ਲਗਾ ਦਿੱਤੀ ਗਈ ਆ, ਤਾਂ ਲੋਕਾਂ ਦੇ ਵਿੱਚ ਰੋਹ ਫੈਲ ਜਾਂਦਾ। ਤਾਂ ਜਿਹੜੇ ਦਿਨ ਉਸ ਨੂੰ ਫਾਂਸੀ ਦੇਣੀ ਹੁੰਦੀ ਆ, ਲੋਕਾਂ ਦੇ ਰੋਹ ਦੇ ਡਰ ਤੋਂ ਉਸ ਨੂੰ ਉਸ ਸਮੇਂ ਤੋਂ ਪਹਿਲਾਂ ਹੀ ਫਾਂਸੀ ਦੇ ਦਿੱਤੀ ਜਾਂਦੀ ਆ। ਜਦੋਂ ਉਸ ਨੂੰ ਫਾਂਸੀ ਦਿੱਤੀ ਜਾਂਦੀ ਆ, ਕਹਿੰਦੇ ਨੇ ਉਸ ਸਮੇਂ ਅਜ਼ਾਨ ਦਾ ਸਮਾਂ ਹੁੰਦਾ। ਤਾਂ ਇਸ ਤਰ੍ਹਾਂ ਪੰਜਾਬ ਦਾ ਇੱਕ ਹੋਰ ਪੁੱਤਰ ਧੋਖੇ ਤੇ ਮੱਕਾਰੀ ਦੇ ਨਾਲ ਹਕੂਮਤ ਵੱਲੋਂ ਸ਼ਹੀਦ ਕਰ ਦਿੱਤਾ ਗਿਆ। ਜਿਹੜਾ ਨਾ ਝੁਕਿਆ ਨਾ ਵਿਕਿਆ, ਉਸ ਨੂੰ ਖਤਮ ਕਰ ਦਿੱਤਾ ਗਿਆ। ਤਾਂ ਇਹ ਸੀਗੀ ਦੁੱਲੇ ਭੱਟੀ ਦੀ ਪੂਰੀ ਕਹਾਣੀ। ਦੁੱਲਾ ਭੱਟੀ ਉਹ ਸੂਰਮਾ ਜਿਹੜਾ ਨਾ ਵਿਕਿਆ ਨਾ ਝੁਕਿਆ, ਆਪਣੇ ਲੋਕਾਂ ਖਾਤਰ, ਆਪਣੇ ਪੰਜਾਬ ਦੇ ਖਾਤਰ ਜ਼ੁਲਮ ਦੇ ਨਾਲ ਲੜਦਾ ਹੋਇਆ ਆਪਣੀ ਜਾਨ ਦੇ ਗਿਆ। ਹੋ ਸਕਦਾ ਕੁਝ ਤੱਥ ਰਹਿ ਗਏ ਹੋਣ, ਕੁਝ ਗਲਤ ਬੋਲ ਹੋ ਗਿਆ ਹੋਵੇ। ਜੇਕਰ ਤੁਹਾਨੂੰ ਕੋਈ ਇਸ ਵਿੱਚ ਗਲਤੀ ਲੱਗੀ ਹੋਵੇ, ਊਣਤਾਈ ਰਹਿ ਗਈ ਹੋਵੇ, ਤਾਂ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਬਾਕੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਧੰਨਵਾਦ।